ਹਾਂਜੀ, ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਹੁਣ ਵਾਪਸ ਜਾ ਰਹੇ ਹਾਂ ਜੀ ਸ਼੍ਰੀ ਹੇਮਕੁੰਟ ਸਾਹਿਬ ਤੋਂ।
ਬੜੀ ਠ- ਠੰਡੀ ਹਵਾ ਬਾਈ,
ਸ਼ੀਤ ਲਹਿਰ ਕਹਿ ਸਕਦੇ ਹਾਂ ਆਪਾਂ, ਬਹੁਤ ਠੰਡੀ ਹਵਾ ਹੈ ਤੇ ਆਨੰਦਿਤ ਹੋ ਗਏ ਜੀ ਬਿਲਕੁਲ ਜਮਾਂ।
ਆਨੰਦ ਆ ਗਿਆ ਯਾਰ।
ਮੈਂ ਕਹਿੰਦਾ ਵੀ ਰੂਹ ਨੂੰ ਸਕੂਨ ਆ ਗਿਆ ਤੇ ਸਰੀਰ ਨੂੰ ਵੀ ਸਕੂਨ ਆ ਗਿਆ। ਤੇ ਸੰਗਤ ਹਜੇ ਵੀ ਆਈ ਜਾਂਦੀ ਹੈ, ਅਸੀਂ ਬਹੁਤ ਸੁਨੇਹਾ ਆਏ ਸੀ ਤੇ ਸੰਗਤ ਹਜੇ ਆਈ ਜਾਂਦੀ ਕੁਛ।
ਤੇ ਸੰਗਤ ਦੇਖ ਹਜੇ ਵੀ।
ਤੇ ਬਈ ਜਾਣ ਦਾ ਜਿਹੜਾ ਰਸਤਾ ਹੈ, ਕੁਛ ਰਸਤਾ ਉਹ ਪੌੜੀਆਂ ਵਾਲਾ, ਤੇ ਅਸੀਂ ਹੁਣ ਜਾਣ ਵੇਲੇ ਪੌੜੀਆਂ ਤੋਂ ਜਾਵਾਂਗੇ, ਥੋੜ੍ਹੇ ਸੌਖੇ ਹੋ ਜਾਂਗੇ। ਤੇ ਇਹ ਆਸ-ਪਾਸ ਦਾ ਕੁਛ ਮਾਹੌਲ ਹੈ ਇੱਥੋਂ ਦਾ, ਤੁਸੀਂ ਦੇਖ ਸਕਦੇ ਆ। ਉੱਪਰ ਵਾਲੇ ਪਾਸੇ ਜਿੱਧਰ ਸੱਤ ਨਿਸ਼ਾਨ ਸਾਹਿਬ ਹੈ, ਉਹ ਇਸ ਵਕਤ ਤਾਂ ਤੁਸੀਂ ਦੇਖੋਗੇ ਬੱਦਲਾਂ ਨਾਲ ਢਕੇ ਹੋਏ ਹੈਗੇ, ਤੇ ਉਹ ਪਹਾੜੀਆਂ ਬਰਫ਼ ਨਾਲ ਵੀ ਢਕੀਆਂ ਹੋਈਆਂ ਤੇ ਬੱਦਲਾਂ ਨਾਲ ਵੀ ਇਸ ਵਕਤ ਢਕੀਆਂ ਹੋਈਆਂ। ਤੇ ਸੰਗਤ ਵਾਪਸੀ ਸ਼ੁਰੂ ਕਰ ਚੁੱਕੀ ਹੈ ਤੇ ਅਸੀਂ ਵੀ ਹੁਣ ਬਸ ਸਾਡੇ ਵਾਪਸੀ ਸ਼ੁਰੂ ਹੈ। ਸਮਾਂ ਕੀ ਹੋਇਆ ਬਲਜਿੰਦਰ?
ਸਮਾਂ ਬਾਈ ਹੋ ਗਿਆ ਦਸ, ਸਾਢੇ ਦਸ ਹੋ ਗਏ ਪੂਰੇ।
ਸਾਢੇ ਦਸ ਹੋ ਗਏ, ਸਾਢੇ ਦਸ ਹੋ ਗਏ ਆ।
ਹਾਂ, ਆਹ ਦਿਖਾਈ ਦੇ।
ਤੇ ਅਸੀਂ ਸੁਬਾਹ ਬਾਈ ਜੀ ਸਾਢੇ ਚਾਰ ਚੱਲੇ ਸੀਗੇ ਤੇ ਸਾਢੇ ਅੱਠ ਇੱਥੇ ਪਹੁੰਚ ਗਏ ਸੀ, ਹਨਾ? ਤੇ ਦੋ ਦੋ ਘੰਟੇ ਇੱਥੇ ਲੱਗ ਗਏ ਆਪਾਂ ਨੂੰ, ਦੋ ਘੰਟੇ ਇੱਥੇ ਲੱਗ ਗਏ, ਕਿਉਂਕਿ ਆਉਣ ਸਾਰ ਪਹਿਲਾਂ ਅਸੀਂ ਇਸ਼ਨਾਨ ਕੀਤਾ, ਫਿਰ
ਪਹੁੰਚ ਗਏ ਬੜੇ ਆਰਾਮ ਨਾਲ, ਨਾਲੇ ਹੌਲੀ ਹੌਲੀ। ਹਾਂ, ਦੋ ਘੰਟੇ ਇਸ਼ਨਾਨ, ਕਿਉਂਕਿ ਕਰ ਲੈਣਾ ਚਾਹੀਦਾ ਆਉਣ ਸਾਰ, ਜੇ ਤੁਸੀਂ ਬੈਠ ਗਏ ਸਰੀਰ ਠਾਰ ਫੇਰ ਨਹੀਂ।
ਫੇਰ ਨਹੀਂ ਹੁੰਦਾ। ਤੇ ਆਉਣ ਸਾਰ ਪਹਿਲਾਂ ਅਸੀਂ ਇਸ਼ਨਾਨ ਕੀਤਾ, ਫਿਰ ਲੰਗਰ ਪਾਣੀ ਛਕਿਆ, ਉਸ ਤੋਂ ਬਾਅਦ ਫਿਰ ਦਰਸ਼ ਦਰਸ਼ਨ ਦਿਦਾਰੇ।
ਹਾਂਜੀ, ਇਹਦੀ ਮਾੜੀ ਫੋਟੋ ਲੈ ਲਈ।
ਤੇ ਆਹ ਬਹੁਤ ਮਿਹਨਤੀ ਬੰਦੇ ਆ ਯਾਰ। ਕਿਤਨਾ ਨਾਮ ਕਿਆ ਹੈ ਤੁਹਾਰਾ?
मेरा गगन नेपाल,
हाँ,
ਕਹਾਂ ਸੇ ਹੋ?
नेपाल से हो।
ਨੇਪਾਲ ਸੇ।
कितना वजन है तुम्हारा?
मेरा अभी तो चालीस किलो है सर।
कितना?
ਇਹ ਉੱਪਰ।
चालीस।
चालीस। और कितना वजन उठा लेते हो?
हम लोग अस्सी पचहत्तर।
अस्सी।
हाँ हाँ,
अपने से दुगना वजन। ਲਓ ਵੀ ਇੱਕ ਬੰਦਾ ਕਹਿੰਦਾ ਮੇਰਾ ਚਾਲੀ ਕਿਲੋ ਵਜਨ ਹੈ, ਚੱਲ ਚਾਲੀ ਨਾ ਵੀ ਪੰਜਾਹ ਕਹੂਗਾ ਵੱਧ ਤੋਂ ਵੱਧ, ਚਾਲੀ ਹੀ ਹੈ।
चालीस है सर। तीस किलो का बच्चा है, दस किलो का बैग है।
ਤੀਹ ਕਿਲੋ ਦਾ ਬੱਚਾ ਜਿਹੜਾ ਇਹਨੇ ਚੱਕਿਆ ਹੋਇਆ ਤੇ ਆਪਦੇ ਤੋਂ ਦੁੱਗਣਾ ਵਜਨ ਵੀ ਇਹ ਜਿਹੜੇ ਚੱਕ ਲੈਂਦੇ ਆ, ਇਸ ਟਾਈਮ ਨਾਲ ਬਹੁਤ ਹੁੰਦਾ ਇਹ ਆਪਣੇ ਨਾਲੋਂ ਕੜੇ ਹੁੰਦੇ, ਕਿਉਂਕਿ ਜਿੱਥੇ ਆਪਣੇ ਤੋਂ ਆਪਦਾ ਵਜਨ ਵੀ ਨਹੀਂ ਚੱਕਿਆ ਜਾਂਦਾ, ਇਹ ਚੱਕ ਲੈਂਦੇ। ਤੇ ਇਹ ਨੇਪਾਲ ਵਾਲੇ ਮਿਹਨਤੀ ਬੰਦੇ।
और सर यहाँ का सर एक बात बोल रहा हूँ, तो इंडिया में इंडिया तेरह तेरह सौ शक्तिशाली राष्ट्र है, तो यहाँ तक गाड़ी क्यों नहीं पहुँचा यहाँ?
ਹਾਂ, गाड़ी कौन सा गाड़ी
हाँ, कोई भी मोटर गाड़ी नीचे केबल कार, और नेपाल में मनोकामना कार है, इतना हाइट में चल रहा है।
पहुंचना चाहिए यहाँ पे?
हाँ, पहुँचना चाहिए ना,
ਤੋ ਇਹ ਬੰਦੇ ਨੇ ਵੀ ਬਾਈ ਆਪਾਂ ਨੂੰ ਇੱਕ ਸਲਾਹ ਦਿੱਤੀ ਹੈ ਨਾ, ਸ਼ਾਇਦ ਉਹ ਸਲਾਹ ਉੱਪਰ ਤੱਕ ਪਹੁੰਚ ਜਾਏ। ਸੋਚਣਾ ਚਾਹੀਦਾ ਵੀ ਕੇਬਲ ਕਾਰ ਇੱਥੋਂ ਤੱਕ ਆਉਣੀ ਚਾਹੀਦੀ ਤਾਂ ਕਿ ਯਾਤਰੀ ਜਿਹੜੇ ਥੋੜ੍ਹੇ ਸੌਖੇ ਆ ਜਾਣ, ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਅਸੀਂ ਦੇਖਿਆ ਗਿਆ, ਮਤਲਬ ਉੱਥੇ ਦਸ ਦਸ ਕਿਲੋਮੀਟਰ ਲੰਮੀ ਕੇਬਲ ਕਾਰ ਹੁੰਦੀ ਹੈ, ਤੇ ਇੱਥੇ ਵੀ ਸ਼ਾਇਦ ਉਹ ਹੋ ਸਕੇ ਜਿਹੜੇ ਯਾਤਰੀਆਂ ਨੇ ਮਤਲਬ ਪੈਦਲ ਨਹੀਂ ਆ ਸਕਦੇ, ਸੋ ਕੇਬਲ ਕਾਰ ਜਰੀਏ ਆ ਸਕਣ, ਸੌਖਾ ਹੋ ਜਾਊਗਾ।
शक्तिशाली राष्ट्र है फिर।
ਸੋ ਜੇ ਹੋ ਸਕਦਾ ਤਾਂ ਉਹ ਚੀਜ਼ ਕਰਨੀ ਚਾਹੀਦੀ ਹੈ। ਸੋ ਆਪਾਂ ਹੁਣ ਚਾਲੇ ਪਾਉਣ ਲੱਗੇ ਹਾਂ ਜੀ। ਸੰਗਤ ਕੁਛ ਆਈ ਜਾਂਦੀ ਹੈ ਤੇ ਕੁਛ ਜਾਈ ਜਾਂਦੀ ਹੈ। ਸੋ ਆਪਾਂ ਹੁਣ ਜਾਣ ਲੱਗੇ ਹਾਂ ਜੀ। ਆਹ ਪੌੜੀਆਂ ਤੇ ਚੜ੍ਹਨ ਵੇਲੇ ਪੌੜੀਆਂ ਤੋਂ ਆਉਣਾ ਮੁਸ਼ਕਿਲ ਹੈ, ਇਸ ਕਰਕੇ ਆਪਾਂ ਪੌੜੀਆਂ ਤੋਂ ਆਏ ਨਹੀਂ ਸੀ। ਉਤਰਨ ਵੇਲੇ ਪੌੜੀਆਂ ਥੋੜ੍ਹੀਆਂ ਸੌਖੀਆਂ ਤੋਂ ਉਤਰਨ ਲੱਗੇ ਆਂਗੇ। ਤਾਂ ਇਹ ਮਾਹੌਲ ਹੈ ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਰਫ਼ ਨਾਲ ਢਕੇ ਪਹਾੜ ਆ ਜਿੱਥੇ ਕਿ ਸ਼੍ਰੀ ਹੇਮਕੁੰਟ ਸਾਹਿਬ ਵਸਿਆ ਹੋਇਆ, ਤੇ ਕੁਛ ਪਹਾੜੀਆਂ ਦੇ ਉੱਤੇ ਬੱਦਲਾਂ ਦਾ ਪਰਛਾਵਾਂ ਵੀ ਪੈ ਰਿਹਾ। ਉਹ ਤੁਸੀਂ ਦੇਖੋਗੇ ਪਹਾੜੀ ਉੱਪਰ ਤੋਂ ਥੋੜ੍ਹੀ ਜਿਹੀ ਕਾਲੀ ਆ, ਉਹਦਾ ਮਤਲਬ ਇਹ ਹੈ ਵੀ ਉੱਥੇ ਪਰਛਾਵਾਂ ਜਿਹਾ ਪਈ ਜਾਂਦਾ, ਤੇ ਜੇ ਪਰਛਾਵਾਂ ਜਦੋਂ ਹਟ ਗਿਆ ਤਾਂ ਉਹ ਚਿੱਟੀ ਹੋ ਜੂਗੀ। ਤੇ ਆਹ ਜਿਹੜੇ ਬੱਦਲ ਆ, ਇਹ ਬੱਦਲਾਂ ਦੀਆਂ ਪਹਾੜਾਂ ਦੀਆਂ ਚੋਟੀਆਂ ਨਾ, ਉਹਨਾਂ ਦੇ ਉੱਤੇ ਬੱਦਲ ਖਹਿ ਰਹੇ ਆ ਪੂਰੇ। ਤਾਂ ਇਹੀ ਇੱਥੋਂ ਦੀ ਦੇਖਣ ਵਾਲੀ ਚੀਜ਼ ਹੁੰਦੀ ਹੈ।